Welcome back to my YouTube channel. ਅੱਜ ਆਪਾਂ ਇੱਕ ਨਵੀਂ ਕਹਾਣੀ ਸ਼ੇਅਰ ਕਰਨ ਲੱਗੇ ਹਾਂ। ਕਹਾਣੀ ਦਾ ਨਾਮ ਹੈ ਤੀਜੀ ਰੋਟੀ। ਬਾਬਿਆਂ ਦੀ ਢਾਣੀ ਵਿੱਚ ਬੈਠਾ ਗੁਰਮੁਖ ਸਿੰਘ ਜਦੋਂ ਅਕਸਰ ਹੀ ਇੰਨੀ ਗੱਲ ਆਖ ਕੇ ਉੱਠਦਾ ਕਿ ਹੇ ਸੱਚੇ ਪਾਤਸ਼ਾਹ, ਹਰੇਕ ਨੂੰ ਤੀਜੀ ਰੋਟੀ ਤੋਂ ਕਦੀ ਵਾਂਝਿਆ ਨਾ ਕਰੀਂ, ਤਾਂ ਸਾਰੇ ਹੱਸਣ ਲੱਗ ਜਾਂਦੇ। ਕੋਈ ਆਖਦਾ, ਕੀ ਗੱਲ ਗੁਰਮੁਖ ਸਿਆਂ, ਘਰੋਂ ਸਿਰਫ਼ ਦੋ ਹੀ ਮਿਲਦੀਆਂ ਨੇ? ਕੋਈ ਪੁੱਛਦਾ, ਤੀਜੀ ਖਾਣ ਸਾਡੇ ਵੱਲ ਆ ਜਾਇਆ ਕਰ। ਕੋਈ ਸਵਾਲ ਕਰਦਾ ਕਿ ਇਹ ਤੀਜੀ ਰੋਟੀ ਦਾ ਚੱਕਰ ਅਖੀਰ ਹੈ ਕੀ? ਗੁਰਮੁਖ ਸਿੰਘ ਅੱਗਿਓਂ ਹੱਸ ਛੱਡਿਆ ਕਰਦਾ। ਉਸ ਦਿਨ ਵੀ ਮਹਿਫ਼ਲ ਜੰਮਣੀ ਸ਼ੁਰੂ ਹੀ ਹੋਈ ਸੀ ਕਿ ਹਰ ਪਾਸੇ ਅਜੀਬ ਜਿਹਾ ਸੰਨਾਟਾ ਅਤੇ ਸੁੰਨਸਾਨ ਜਿਹੀ ਪਸਰੀ ਹੋਈ ਸੀ। ਖ਼ਬਰ ਸੀ ਕਿ ਢਾਣੀ ਦੀ ਸ਼ਾਨ, ਨੁੱਕਰ ਵਾਲੀ ਕੋਠੀ ਵਾਲੇ ਖੰਨਾ ਸਾਹਬ ਕੱਲ੍ਹ ਓਲਡ ਏਜ ਹੋਮ ਵਿੱਚ ਭਰਤੀ ਹੋਣ ਜਾ ਰਹੇ ਸਨ। ਬਾਹਰਲੇ ਮੁਲਕ ਰਹਿੰਦੇ ਪੁੱਤਰ ਦਾ ਤਰਕ ਸੀ ਕਿ ਘਰੇ ਪਾਪਾ ਜੀ ਦੀ ਸਿਹਤ ਠੀਕ ਨਹੀਂ ਰਹਿੰਦੀ। ਕੁਝ ਘੜੀਆਂ ਦੀ ਸੁੰਨਸਾਨ ਮਗਰੋਂ ਉਦਾਸ ਬੈਠੇ ਖੰਨਾ ਸਾਹਬ ਨੂੰ ਕਲਾਵੇ ਵਿੱਚ ਲੈਂਦੇ ਹੋਏ ਗੁਰਮੁਖ ਸਿੰਘ ਨੇ ਆਖਣਾ ਸ਼ੁਰੂ ਕੀਤਾ, ਆਜੋ ਮਿੱਤਰੋ, ਅੱਜ ਤੁਹਾਨੂੰ ਆਪਣੀ ਉਸ ਤੀਜੀ ਰੋਟੀ ਦਾ ਵਿਸਥਾਰ ਦੱਸਦਾ ਹਾਂ। ਪਹਿਲੀ ਰੋਟੀ ਉਹ, ਜਿਹੜੀ ਮਾਂ ਬੁੱਕਲ ਵਿੱਚ ਬਿਠਾ ਕੇ ਖਵਾਇਆ ਕਰਦੀ ਏ। ਢਿੱਡ ਤਾਂ ਭਰ ਜਾਂਦਾ, ਪਰ ਜੀਅ ਕਰਦਾ ਅਜੇ ਹੋਰ ਖਾਈ ਜਾਈਏ। ਦੂਜੀ ਉਹ, ਜਿਹੜੀ ਜੀਵਨ ਸਾਥਣ ਵੱਲੋਂ ਪਿਆਰ ਨਾਲ ਵੇਲੇ ਹੋਏ ਨਰਮ ਪੇੜੇ ਨਾਲ ਬਣੀ ਹੁੰਦੀ ਹੈ, ਜਿਸ ਵਿੱਚ ਅੰਤਾਂ ਦੀ ਮੁਹੱਬਤ, ਪਿਆਰ ਤੇ ਆਪਣਾਪਣ ਭਰਿਆ ਹੁੰਦਾ ਏ। ਤੇ ਜਿਸ ਵਿੱਚੋਂ ਨਿਕਲੇ ਆਪਣੇਪਨ ਦੇ ਝਰਨੇ ਨਾਲ ਅੱਖਾਂ ਬੰਦ ਹੋ ਜਾਇਆ ਕਰਦੀਆਂ। ਤੀਜੀ ਉਹ, ਜਿਹੜੀ ਨੂੰਹ ਦੇ ਰੂਪ ਵਿੱਚ ਘਰੇ ਲਿਆਂਦੀ ਧੀ ਦੇ ਹੱਥਾਂ ਦੀ ਪੱਕੀ ਹੁੰਦੀ ਹੈ, ਜਿਸ ਵਿੱਚ ਸਵਾਦ ਵੀ ਹੁੰਦਾ, ਤਸੱਲੀ ਸਿਦਕ ਵੀ ਝਲਕਦਾ ਤੇ ਜਿਹੜੀ ਕੱਲੀ ਪੈ ਗਈ ਆਖ਼ਰੀ ਉਮਰ ਨੂੰ ਠੰਡੀ ਹਵਾ ਦੇ ਬੁੱਲੇ ਨਾਲ ਹਮੇਸ਼ਾ ਹੀ ਪਿਆਰ ਕਰ ਦਿੰਦੀ ਹੈ। ਫਿਰ ਇੱਕ ਲੰਮਾ ਸਾਰਾ ਸਾਹ ਸੁੱਟਿਆ ਤੇ ਚੌਥੀ ਬਾਰੇ ਦੱਸਣਾ ਸ਼ੁਰੂ ਕੀਤਾ, ਇਹ ਉਹ ਹੁੰਦੀ ਹੈ, ਜਿਹੜੀ ਤਨਖ਼ਾਹ 'ਤੇ ਰੱਖੀ ਨੌਕਰਸ਼ਾਹੀ ਵੱਲੋਂ ਕਾਹਲੀ-ਕਾਹਲੀ ਗੁੰਨੇ ਹੋਏ ਕੱਚੇ-ਪੱਕੇ ਆਟੇ ਦੀ ਬਣਾਈ ਹੋਈ ਹੁੰਦੀ ਏ, ਜਿਹੜੀ ਢਿੱਡ ਤੇ ਭਰਦੀ ਏ, ਪਰ ਨਾ ਤੇ ਸਵਾਦ ਹੁੰਦਾ ਏ ਤੇ ਨਾ ਹੀ ਸਿਦਕ। ਇਹ ਐਸੀ ਰੋਟੀ ਜਿਸ ਨੂੰ ਖਾਂਦਿਆਂ ਕੱਲੇ ਰਹਿ ਗਏ ਬੰਦੇ ਨੂੰ ਤੀਜੇ ਥਾਂ ਵਾਲੀ ਬੜੀ ਹੀ ਜ਼ਿਆਦਾ ਚੇਤੇ ਆਉਂਦੀ ਹੈ। ਚਾਰੇ ਪਾਸੇ ਚੁੱਪ ਪਸਰ ਗਈ, ਅੱਖੀਆਂ ਵੀ ਮੀਟੀਆਂ ਗਈਆਂ ਤੇ ਸਾਰੇ ਆਪ-ਮੁਹਾਰੇ ਹੀ ਇੱਕ ਅਰਦਾਸ ਵਿੱਚ ਜੁੜ ਗਏ ਕਿ ਦੁਨੀਆ ਦਾ ਕੋਈ ਵੀ ਇਨਸਾਨ ਇਸ ਤੀਜੀ ਰੋਟੀ ਤੋਂ ਕਦੇ ਵੀ ਆਤੁਰ ਨਾ ਹੋਵੇ।